ਸਾਲਾਹੀ ਸਾਲਾਹਿ ਏਤੀ ਸੁਰਤਿ ਨ ਪਾਈਆ। ਨਦੀਆ ਅਤੈ ਵਾਹ ਪਵੈ ਸਮੁੰਦਿ ਨ ਜਾਣੀਐ।
ਨਾ ਜਾ ਸਾਲਾਹੀ ਸਾਲਾਹ
ਏਤੀ ਸੁਰਤਿ ਨ ਪਾਈਆ।
ਸਲਾਹਣ ਯੋਗ ਦੀ ਸਲਾਹਣਾ ਕਰਨੀ ਚਾਹੀਦੀ। ਨਾਨਕ ਤਿਸੈ ਸਲਾਹੀਐ, ਨਾਨਕ ਸਲਾਹੀਐ ਸਲਾਹਣ ਯੋਗ, ਸਦਾ ਧਿਆਈਐ ਧਿਆਵਣ ਯੋਗ। ਜਿਹੜਾ ਧਿਆਉਣ ਦੇ ਯੋਗ ਹੈ, ਸਲਾਹੁਣ ਦੇ ਯੋਗ ਹੈ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਜਿਹੜਾ ਯੋਗ ਨਹੀਂ ਉਹਦੀ ਨਹੀਂ ਕਰਨੀ ਚਾਹੀਦੀ। ਅਸੀਂ ਸੰਸਾਰ ਦੇ ਲੋਕ ਯੋਗ ਬੰਦਿਆਂ ਦੀ ਸਿਫਤ ਸਲਾਹ ਕਰਦੇ, ਬੰਦਿਆਂ ਦੀ ਕਰ, ਬੰਦੇ ਦੇ ਸਿਫਤ ਸਲਾਹ ਦੇ ਯੋਗ ਹੀ ਨਹੀਂ। ਕਿਰਤ ਦੀ ਸਿਫਤ ਸਲਾਹ ਨਹੀਂ ਕਰ ਸਕਦੇ, ਕਰਤੇ ਦੀ ਕਰਨੀ। ਜਿਹੜਾ ਜੰਮਿਆ ਉਹ ਕਰਤਾ, ਕਰਤਾ ਨਹੀਂ। ਬ੍ਰਹਮਾ ਬੜਾ ਜਾਸ ਉਪਾਇਆ, ਬ੍ਰਹਮਾ ਬੜਾ ਕਿ ਜਿਹਨੇ ਪੈਦਾ ਕੀਤਾ ਉਹ ਬੜਾ, ਬ੍ਰਹਮਾ ਹੀ ਜਾ ਕਟੇ। ਇਹੀ ਗੱਲ ਸਾਡੇ ਗੁਰੂਆਂ ਦੇ ਲਾਗੂ ਹੁੰਦੀ ਹੈ, ਇਹੀ ਗੱਲ ਭਗਤਾਂ ਦੇ ਲਾਗੂ ਹੁੰਦੀ ਹੈ। ਜਦੋਂ ਅਸੀਂ ਮੰਨਦੇ ਹੀ ਨਹੀਂ, ਬਾਣੀ ਮੰਨਦੀ ਹੋਈ ਨਹੀਂ, ਗੁਰਬਾਣੀ ਮੰਨਦੀ ਹੋਈ ਨਹੀਂ ਇਸ ਗੱਲ ਨੂੰ ਕਿ ਕਿਰਤ ਦੀ ਸਿਫਤ ਸਲਾਹ ਹੋਣੀ ਚਾਹੀਦੀ ਹੈ, ਫਿਰ ਕਿਰਤ ਦੀ ਸਿਫਤ ਸਲਾਹ ਕਰਨੀ ਗੁਰਮਤਿ ਤੋਂ ਖਿਲਾਫ ਹੈ। ਇਹ ਅਵਗਿਆ ਹੈ ਗੁਰ ਗੁਰਮਤਿ ਦੀ। ਇੱਥੋਂ ਐਸੀ ਲਾਈਨ ਪਾਟੂਗੀ ਅਸੀਂ ਹੋਰੇ ਰਾਹ ਪੈ ਜਾਵਾਂਗੇ, ਪੈ ਗਏ ਰਾਹ ਹੋਰ ਪੈ ਗਏ ਅਸੀਂ ਹੋਰ ਰਾਹ। ਇਹ ਕੁਦਰਤੀ ਗੱਲ ਹੈ ਵੀ ਜਿਹੜੇ ਆਪਣੇ ਹੁੰਦੇ ਨੇ ਨਾ ਧਾਰਮਿਕ ਆਗੂ ਪਹਿਲਾਂ, ਜਿਨ੍ਹਾਂ ਤੋਂ ਸਾਨੂੰ ਸੇਧ ਮਿਲੀ ਹੈ, ਗ੍ਰੰਥ ਲਿਖੇ ਨੇ, ਉਹ ਸਾਨੂੰ ਰੱਬ ਵਰਗੇ ਹੀ ਲੱਗਦੇ ਨੇ, ਉਹਨਾਂ ਦਾ ਨਹੀਂ ਕੋਈ ਫਰਕ ਹੈ, ਦੂਜਿਆਂ ਦੇ ਨਹੀਂ ਲੱਗਦੇ। ਇਹ ਦ੍ਰਿਸ਼ਟੀ 'ਚ ਕਾਣ ਹੈ, ਇਹ ਵੀ ਕਾਣ ਹੈ ਦ੍ਰਿਸ਼ਟੀ। ਵਿਵੇਕ ਬੁੱਧੀ ਨਹੀਂ ਹੈ। ਵਿਵੇਕ ਬੁੱਧੀ ਤਰਫਦਾਰੀ ਨਹੀਂ ਕਰਦੀ, ਇੱਕੋ ਅੱਖ ਦੇ। ਸਾਡੀਆਂ ਦੋ ਦ੍ਰਿਸ਼ਟੀਆਂ ਹੋ ਗਈਆਂ, ਇੱਕ ਨੂੰ ਚੰਗਾ ਦੇਖਣਾ, ਦੂਏ ਨੂੰ ਚੰਗਾ ਨਹੀਂ ਦੇਖਣਾ। ਇਹ ਤਾਂ ਗੁਰਮਤਿ ਦੀ ਦ੍ਰਿਸ਼ਟੀ ਨਹੀਂ ਹੈ। ਜੇ ਕਿਰਤ ਦੀ ਸਿਫਤ ਨਹੀਂ ਕਰਨੀ ਤਾਂ ਕਿਰਤ ਦੀ ਕਰਨੀ ਹੋਈ, ਚਾਹੇ ਆਪਣਾ ਚਾਹੇ ਪਰਾਇਆ। ਆਪਣਾ ਪਰਾਇਆ ਹੈ ਹੀ ਨਹੀਂ ਕੋਈ ਅਸਲ 'ਚ ਤਾਂ। ਜਿੰਨਾ ਚਿਰ ਆਪਣਾ ਪਰਾਇਆ ਓਨਾ ਚਿਰ ਗੁਰਮਤਿ ਦੇ ਉੱਤੇ ਚੱਲਿਆ ਹੀ ਨਹੀਂ, ਉਹ ਗੁਰਮਤਿ ਨੂੰ ਮੰਨਿਆ ਹੀ ਨਹੀਂ। ਉਹਦੇ ਅੰਦਰ ਆਪਣਾ ਪਰਾਇਆ ਔਰ ਬੈਰੀ ਬੇਗਾਨਾ ਖੜਾ ਹੈ, ਸਿੱਖਾਂ ਦੇ ਅੰਦਰ ਖੜਾ ਹੈ, ਇਹ ਤਾਂ ਕਰਕੇ ਕਰਦੇ ਨੇ। ਦੂਜੇ ਧਰਮਾਂ ਦੇ ਨਿੰਦਿਆ ਆਪਣੇ ਦੀ ਕਰਦੇ ਨਹੀਂ। ਆਪਣੀਆਂ ਕੁਰੀਤੀਆਂ ਵੱਲ ਧਿਆਨ ਨਹੀਂ, ਦੂਜਿਆਂ ਵੱਲ ਧਿਆਨ। ਕਿਰਪਾਨ ਨੂੰ ਜਨੇਊ ਬਰਾਬਰ ਨਹੀਂ ਸਮਝਦੇ, ਜਨੇਊ ਨੂੰ ਸਮਝਦੇ ਨੇ।
ਉੱਥੇ ਜਨੇਊ ਦੇ ਜੀ ਦੀ ਲੋੜ ਹੈ। ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ ਜਦ ਕਿਹਾ ਸੀ ਤੇ ਜੀ ਦੇ ਵਾਸਤੇ ਕਿਹਾ ਸੀ ਨਾ, ਆਤਮਾ ਵਾਸਤੇ ਕਿਹਾ ਸੀ। ਤੇ ਆਤਮਾ ਦੀ ਤਲਵਾਰ ਨਹੀਂ ਚਾਹੀਦੀ ਸਾਨੂੰ? ਜੇ ਉਹ ਕਹਿ ਲੈਣ ਭਲਾ ਫਿਰ ਕੀ ਕਰੋਗੇ? ਆਤਮਾ ਦੀ ਤਲਵਾਰ ਹੈ ਗੁਰਬਾਣੀ 'ਚ, ਉਹ ਹੈ ਗਿਆਨ ਖੜਗ। ਮਤ ਗੁਰ ਆਤਮ ਦੇਵ ਦੀ ਖੜਗ ਜੋ ਜੋਰ ਪਰਾ ਕੋਈ ਜੀ ਦੇ, ਉਹੀ ਤਾਂ ਲਹਿਣੇ ਨੂੰ ਦਿੱਤੀ ਹੈ। ਆ ਜਿਹੜੀ ਗੁਰਮਤਿ ਰੂਪੀ ਖੜਗ ਹੈ, ਇਹੀ ਚੰਡੀ ਹੈ। ਉਹ ਲੋਹੇ ਦੀ ਤਲਵਾਰ ਨੂੰ ਨਹੀਂ ਕਿਹਾ ਚੰਡੀ, ਬਕਵਾਸ ਕਰਦੇ ਨੇ, ਇਹਨਾਂ ਨੂੰ ਪਤਾ ਹੀ ਨਹੀਂ।
ਸੱਚ ਕੀ
ਲੋਹੇ ਦੀ ਤਲਵਾਰ ਨੂੰ ਚੰਡੀ ਕਿਵੇਂ ਕਹਿ ਦਿੰਦੇ?
ਸੱਚ ਕੀ ਕਾਤੀ
ਗਿਆਨ ਖੜਗ ਨੂੰ ਕਿਹਾ ਹੋਇਆ ਸੱਚ ਕੀ ਕਾਤੀ ਸੱਚ ਸਭ ਸਾਰ, ਉਹ ਹੈ ਚੰਡੀ। ਉਹਨੇ ਬਕਾਰ ਉਹਨੇ ਮਨ ਨੂੰ ਜਿੱਤਣਾ। ਆ ਤਲਵਾਰ ਨਾਲ ਤੁਸੀਂ ਨਾ ਮਨ ਜਿੱਤ ਕੇ ਦਿਖਾਓ। ਇਹ ਤਲਵਾਰ ਤਾਂ ਸਾਕਤਾਂ ਵਾਲੀ ਹੈ ਤੇ ਸਾਕਤਾਂ ਦੀ ਤਲਵਾਰ। ਸਾਕਤ ਇਸੇ ਦੀ ਭਾਸ਼ਾ ਸਮਝਦੇ ਨੇ। ਜੇ ਸਾਕਤ ਆ ਕੇ ਗਲ ਪੈਣ ਤਾਂ ਇਸੇ ਦੀ ਭਾਸ਼ਾ ਨਾਲ ਉਹਨਾਂ ਦਾ ਡਿਫੈਂਸ ਹੋਊਗਾ ਆਪਣਾ। ਗਿਆਨ ਖੜਕ ਨਾਲ ਨਹੀਂ ਉਹਨਾਂ ਦਾ ਮਤਲਬ ਹੁੰਦਾ। ਉਹਨਾਂ ਨੂੰ ਅਕਲ ਇਹੀ ਤਲਵਾਰ ਦਿੰਦੀ ਆ, ਦੂਈ ਨਹੀਂ ਦਿੰਦੀ। ਗਿਆਨ ਖੜਕ ਨਾਲ ਨਹੀਂ ਅਕਲ ਆਉਂਦੀ ਉਹਨਾਂ ਨੂੰ, ਉਹਨਾਂ ਨੂੰ ਇਸੇ ਨਾਲ ਅਕਲ ਆਉਂਦੀ ਹੈ। ਜੇ ਮੂਹਰੇ ਤੋਂ ਪੈਂਦੀ ਹੈ ਨਾ, ਫਿਰ ਅਕਲ ਆ ਜਾਂਦੀ ਹੈ। ਛੇਵੇਂ ਪਾਤਸ਼ਾਹ ਨੇ ਜਦੇ ਅਕਲ ਦਿੱਤੀ ਹੈ ਉਹਨਾਂ ਨੂੰ। ਉਹ ਇਸੇ ਦੀ ਬੋਲੀ ਸਮਝਦੇ ਨੇ, ਆ ਗਿਆਨ ਵਾਲੀ ਬੋਲੀ ਨਹੀਂ ਜਾਣਦੇ ਉਹ। ਮੂਰਖ ਮੂਰਖ ਨਾਲ ਨਾ ਲੁੱਝੀਏ, ਕਹਿੰਦੇ ਗਿਆਨ ਦੀ ਗੱਲ ਨਹੀਂ ਕਰੀ ਦਿੰਦੇ ਮੂਰਖ ਨਾਲ। ਕਹਿੰਦੇ ਬਰਦਾਸ਼ਤ ਕਰ ਲਓ ਉਹਦੇ ਜ਼ੁਲਮ ਨੂੰ, ਜਾਂ ਫਿਰ ਟੱਕਰ ਜਾਓ ਉਹਨੂੰ। ਦੋ ਹੀ ਗੱਲਾਂ ਨੇ, ਜਾਂ ਤਾਂ ਬਰਦਾਸ਼ਤ ਕਰ ਲਓ ਜਾਂ ਟੱਕਰ ਜਾਓ। ਪੰਜਵੇਂ ਪਾਤਸ਼ਾਹ ਤੱਕ ਬਰਦਾਸ਼ਤ ਕਰ ਲਈ, ਛੇਵੇਂ ਨੇ ਆ ਕੇ ਟੱਕਰ ਲੈ ਲਈ। ਅੱਧ ਤੱਕ ਬਰਦਾਸ਼ਤ ਕੀਤਾ, ਅੱਧ ਤੋਂ ਬਾਅਦ ਹੱਦ ਜਾਂ ਟੱਪਣ ਲੱਗੇ ਟੱਕਰ ਲੈ ਲਈ। ਇਹ ਜਾਣ ਆਪਣੀ ਕਿਰਪਾਨ ਨੂੰ ਤਾਂ ਚੰਡੀ ਕਹਿੰਦੇ ਨੇ, ਔਰ ਨਹੀਂ ਹੈ ਚੰਡੀ ਤਾਂ ਹੀ ਫਸੇ ਹੋਏ ਨੇ ਨਾ। ਇਹ ਇਹ ਬਾਹਮਣ ਵਾਲੇ ਅਰਥਾਂ 'ਚ ਫਸੇ ਹੋਏ ਨੇ, ਪੰਡਤਾਂ ਵਾਲੇ ਅਰਥ ਨੇ, ਵਿਦਵਾਨਾਂ ਵਾਲੇ ਅਰਥ। ਜਿਹੜਾ ਪ੍ਰਚੰਡ ਲਫ਼ਜ਼ ਹੈ ਇੱਥੇ ਹੀ ਆਊਗਾ, ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਗੁਰ ਗਿਆਨ ਘਟ ਬਲਿਆ। ਇਹੀ ਬੁੱਧੀ ਪ੍ਰਚੰਡ ਗਿਆਨ ਨਾਲ ਜਦ ਹੋ ਜਾਂਦੀ ਹੈ ਨਾ, ਜਾਂ ਵਿਵੇਕ ਬੁੱਧੀ ਬਣ ਜਾਂਦੀ ਹੈ, ਜਾਂ ਸਾਰਾ ਭਰਮ ਦਾ ਨਾਸ ਹੋ ਜਾਂਦਾ ਹੈ, ਸਭ ਕੁਝ ਬੁੱਝ ਲੈਂਦੀ ਹੈ, ਸਾਰੇ ਸ਼ਾਸਤਰਾਂ ਦੀਆਂ ਕਮੀਆਂ ਬੁੱਝ ਲੈਂਦੀ ਹੈ, ਉਹਨੂੰ ਪ੍ਰਚੰਡੀ ਚੰਡੀ ਕਹਿੰਦੇ। ਪ੍ਰਚੰਡ ਗਿਆਨ ਦੇ ਦੀ ਮਾਲਕ ਉਹ ਬੁੱਧ ਜਿਹੜੀ ਪ੍ਰਚੰਡ ਗਿਆਨ ਦੀ ਮਾਲਕ ਹੈ, ਉਹ ਚੰਡੀ ਹੈ।
ਖਾਲਸੇ ਨੂੰ ਵੀ ਬੁੱਧ ਔਰ ਗਿਆਨ ਕਿਹਾ, ਖਾਲਸਾ ਮੇਰਾ ਬੁੱਧ ਔਰ ਗਿਆਨ।
ਸਾਲਾਹੀ ਸਾਲਾਹਿ ਏਤੀ ਸੁਰਤਿ ਨ ਪਾਈਆ।
ਇਸ ਤਰੀਕੇ ਨਾਲ ਸਾਲਾ ਸਿਫਤ ਸਲਾਹ ਕਰੀ ਆਪਣੇ ਮਨ ਵਿੱਚ, ਜਿਵੇਂ ਦਰਿਆ ਨੇ ਸਮੁੰਦਰ 'ਚ ਮਿਲਣਾ, ਨਦੀ ਸਮੁੰਦਰ ਵੱਲ ਨੂੰ ਜਾ ਰਹੀ ਹੈ, ਜਾ ਰਹੀ ਹੈ, ਕਿਸੇ ਨੂੰ ਦੱਸਦੀ ਹੈ ਰਾਹ, ਪੁੱਛਦੀ ਹੈ ਕਿੱਧਰ ਹੈ ਸਮੁੰਦਰ, ਕਿਸੇ ਤੇ ਪੁੱਛਦੀ ਹੈ ਵੀ ਕਿੰਨੀ ਦੂਰ ਰਹਿ ਗਿਆ ਸਮੁੰਦਰ, ਤੇ ਉਹਨੂੰ ਸਮਝ ਹੈ ਜਿੱਧਰ ਨੂੰ ਮੈਂ ਜਾ ਰਹੀ ਹਾਂ ਉੱਧਰ ਸਮੁੰਦਰ। ਜਿਨ੍ਹਾਂ ਨੂੰ ਸਮਝ ਆ ਉਹਨਾਂ ਨੂੰ ਪੁੱਛਣ ਦੀ ਲੋੜ ਨਹੀਂ, ਜਿਹੜੇ ਬੇਸਮਝ ਨੇ ਪੁੱਛਦੇ ਫਿਰਦੇ ਨੇ। ਨਦੀਆਂ ਦਰਿਆ ਕਿਉਂ ਨਹੀਂ ਪੁੱਛਦੇ ਰਾਹ? ਉਹਨਾਂ ਨੂੰ ਪਤਾ ਨੀਵੇਂ ਥਾਂ ਸਮੁੰਦਰ ਹੁੰਦਾ, ਨੀਵੇਂ ਥਾਂ ਨੂੰ ਸਮੁੰਦਰ ਹੁੰਦਾ, ਨੀਵੇਂ ਥਾਂ ਜਾ ਕੇ ਟਿਕਾਅ ਹੈ ਜਲ ਦਾ। ਮਨ ਦਾ ਟਿਕਾਅ ਨੀਵਾਂ ਹੋਏ ਤੇ ਇਹ ਵਰਨਾ ਹੈ ਉਹ ਨਹੀਂ। ਜਲ ਤੇ ਤ੍ਰਿਭੁਵਨ ਸਾਜੇਗਾ, ਜਲ ਦੇ ਵਿੱਚ ਜਿੰਨਾ ਤ੍ਰਿਭੁਵਨ ਚ ਮਨ ਫਸਿਆ ਹੋਇਆ, ਤ੍ਰਿਭੁਵਨ ਜਲ ਚ, ਜਲ ਤੋਂ ਹੀ ਪੈਦਾ ਹੋਇਆ, ਜਲ ਨਾਲੇ ਸੰਪਰਕ ਹੈ, ਬਬੀਆ ਜਲ ਮੈਂ ਤੇਰਾ ਵਾਸ ਹੈ। ਜਿੱਥੇ ਜਾ ਕੇ ਪਾਣੀ ਟਿਕੂ ਉੱਥੇ ਜਾ ਕੇ ਮਨ ਟਿਕੂ। ਜਿਹੜੀ ਪੋਜੀਸ਼ਨ 'ਚ ਜਾ ਕੇ ਪਾਣੀ ਟਿਕੂਗਾ ਉਸੇ ਪੋਜੀਸ਼ਨ 'ਚ ਮਨ ਟਿਕੂਗਾ। ਹੰਕਾਰੀ ਮਨ ਨਹੀਂ ਟਿਕ ਸਕਦਾ, ਉੱਚਾ ਉਹ। ਸਭ ਤੋਂ ਨੀਵੀਂ ਜਗ੍ਹਾ ਸਮੁੰਦਰ ਹੁੰਦਾ, ਸਭ ਉਚਾਈਆਂ ਸਮੁੰਦਰ ਤੋਂ ਨਾਪੀਆਂ ਜਾਂਦੀਆਂ ਨੇ। ਹੰਕਾਰ ਭਗਤ ਦੇ ਹਿਰਦੇ ਤੋਂ ਨਾਪਿਆ ਜਾਂਦਾ, ਭਗਤ ਦਾ ਹਿਰਦਾ ਸਭ ਤੋਂ ਨੀਵਾਂ ਹੁੰਦਾ। ਬਈ ਨੀਵੀਂ ਜਗ੍ਹਾ ਵੀ ਤਾਂ ਕੋਈ ਚਾਹੀਦੀ ਹੈ ਜਿੱਥੋਂ ਹੰਕਾਰ ਨਾਪਣਾ। ਹੰਕਾਰ ਨੂੰ ਨਾਪੋਗੇ ਕਿੱਥੋਂ? ਭਗਤ ਦੇ ਹਿਰਦੇ ਤੋਂ, ਗੁਰਬਾਣੀ ਤੋਂ। ਭਗਤਾਂ ਦਾ ਹਿਰਦਾ ਗੁਰਬਾਣੀ, ਇਹ ਉਹਨਾਂ ਦਾ ਹਿਰਦਾ ਹੀ ਹੈ, ਖੋਲ ਕੇ ਰੱਖਦਾ ਹਿਰਦਾ ਸਾਡੇ ਸਾਹਮਣੇ, ਆਪਣਾ ਮਨੇ ਖੋਲ ਕੇ ਰੱਖਿਆ ਉਹਨਾਂ ਨੇ ਸਾਡੇ ਸਾਹਮਣੇ, ਹੋਰ ਕੀ ਰੱਖਿਆ ਹੋਇਆ? ਬੁੱਧ ਔਰ ਗਿਆਨ ਹੈ ਇਹ ਸਾਡੇ ਕੋਲ। ਨਾਨਕ ਦੀ ਬੁੱਧ ਔਰ ਗਿਆਨ ਇੱਥੇ ਪਈ ਹੈ, ਸਾਰਿਆਂ ਦੀ ਪਈ ਹੈ। ਇਹ ਤੋਂ ਮਿਲੂ ਜੋ ਕੁਝ ਮਿਲੂ, ਹੋਰ ਨਹੀਂ ਮਿਲਣਾ। ਸਰੀਰ ਦੇਖੇ ਤਾਂ ਕੁਝ ਨਹੀਂ ਮਿਲਣਾ, ਧੂਪ ਬੱਤੀ ਕਰਕੇ ਫੋਟੋ ਨੂੰ ਕੁਝ ਨਹੀਂ ਮਿਲਣਾ। ਮਿਲਣਾ ਗਿਆਨ ਤੋਂ, ਇਹਦੀ ਬੋਲ ਕੇ ਮਿਲਣਾ ਦੀ ਬੋਲ ਲਿਆ ਹੋਇਆ ਹੀ ਹੈ, ਪੜ੍ਹ ਲਓ ਇਹਨੂੰ। ਉਹ ਨਹੀਂ ਪੁੱਛਦੇ ਰਾਹ ਕਿਸੇ ਨੂੰ। ਇਸ ਕਰਕੇ ਗੁਰਬਾਣੀ ਨੂੰ ਸਮਝ ਕੇ ਫਿਰ ਰਾਹ ਪੁੱਛਣ ਦੀ ਲੋੜ ਨਹੀਂ ਹੈ।
ਅੰਤਰਮੁਖੀ ਜਾਣ ਵਾਸਤੇ ਰੱਬ ਪੁੱਛਣ ਦੀ ਕੀ ਲੋੜ ਹੈ? ਜਾਣਾ ਤਾਂ ਆਪਣੇ ਅੰਦਰ ਨੂੰ। ਜੇ ਆਪਣੇ ਅੰਦਰ ਨੂੰ ਖੋਜਣਾ, ਦੂਏ ਤੋਂ ਕੀ ਪੁੱਛਣਾ? ਰੋਟੀ ਅੰਨਾ ਵੀ ਖਾ ਰਿਹਾ ਹੈ, ਕਿਸੇ ਨੂੰ ਪੁੱਛ ਕੇ ਬੁਰਕੀ ਪਾਉਂਦਾ, ਮੈਨੂੰ ਦੱਸ ਮੇਰਾ ਮੂੰਹ ਕਿੱਥੇ ਹੈ? ਫਿਰ ਪੁੱਛਦਾ ਦੇਖਿਆ ਇਹ ਅੰਨੇ ਦਾ ਕਿਸੇ ਨੇ ਹੱਥ ਫੜ ਕੇ ਆਪਣੇ ਮੂੰਹ ਨੂੰ ਕੀਤਾ? ਅੰਨੇ ਦੇ ਮੂੰਹ 'ਚ ਰੋਟੀ ਆਪੇ ਚਲੀ ਜਾਂਦੀ, ਹੱਥ ਆਪੇ ਉੱਥੇ ਜਾਂਦਾ। ਤੇ ਆਪਣੇ ਮੂਲ ਕੋ ਤਾਂ ਮਨ ਨੇ ਆਪੇ ਚਲੇ ਜਾਣਾ। ਜਿਨ੍ਹਾਂ ਦਾ ਗਿਆਨ ਬਾਹਰ ਮੁਖੀ ਹੈ, ਜਿਨ੍ਹਾਂ ਦਾ ਸਭ ਕੁਝ ਧਿਆਨ ਬਾਹਰ ਮੁਖੀ ਹੈ, ਜਿਨ੍ਹਾਂ ਦੀ ਪ੍ਰਾਪਤੀ ਬਾਹਰ ਮੁਖੀ ਹੈ, ਉਹਨਾਂ ਨੂੰ ਲੋੜ ਹੈ ਪੁੱਛਣ ਦੀ ਕਿਸੇ ਤੋਂ। ਕਿਸੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ। ਓਨਾ ਚਿਰ ਲੋੜ ਹੈ ਜਿੰਨਾ ਚਿਰ ਗੁਰਬਾਣੀ ਦੀ ਸਮਝ ਨਹੀਂ ਆਉਣੀ। ਤੁਰਨ ਵੇਲੇ ਕੋਈ ਪੁੱਛਣ ਦੀ ਲੋੜ ਨਹੀਂ, ਜਾਂ ਸਮਝ ਆ ਗਈ ਫਿਰ ਕੋਈ ਲੋੜ ਨਹੀਂ। ਹਾਂ, ਗੁਰਬਾਣੀ ਦੀ ਸਮਝ ਨਹੀਂ ਆਈ, ਉਹ ਤੇ ਪੁੱਛਣ ਦੀ ਲੋੜ। ਜੇ ਤੁਰਨਾ ਫਿਰ ਕੀ ਪੁੱਛਣਾ? ਫਿਰ ਤਾਂ ਮਨ ਨੇ ਮੰਨਣਾ ਜਾਂ ਨਹੀਂ ਮੰਨਣਾ। ਸਾਲਾਹੀ ਸਾਲਾਹ
ਏਤੀ ਸੁਰਤਿ ਨ ਪਾਈਆ।
ਏਤੀ ਸੁਰਤ ਨਾ ਪਾਈਆ। ਸਲਾਹ ਐਸ ਕਿਸਮ ਨਾਲ ਸਭ ਸਲਾਹ ਕਰ ਆਪਣੇ ਮਨ ਵਿੱਚ, ਸੁਣਾ ਕੇ ਕਰਨ ਦੀ ਲੋੜ ਨਹੀਂ ਹੈ, ਮਾਲਾ ਫੇਰਨ ਦੀ ਲੋੜ ਨਹੀਂ ਦਿਖਾਵੇ ਲੋਕਾਂ ਨੂੰ, ਉੱਚੀ ਉੱਚੀ ਬਾਣੀ ਪੜ੍ਹਨ ਦੀ ਲੋੜ ਨਹੀਂ ਸਪੀਕਰ ਲਾ ਕੇ ਲੋਕਾਂ ਦੇ ਘਰ ਨਿਆਣਿਆਂ ਨੂੰ ਐਵੇਂ ਪੜ੍ਹਾਈ ਖਰਾਬ ਕਰਨ ਦੀ। ਜਿੰਨੇ ਚਿਰ ਦੇ ਸਪੀਕਰ ਲੱਗੇ ਨੇ ਲੋਕ ਬਾਣੀ ਤੋਂ ਟੁੱਟ ਗਏ ਸਮਾਂ, ਨਿਤਨੇਮ ਛੱਡ ਗਏ, ਗੁਰਦੁਆਰੇ ਆਉਣਾ ਹੀ ਛੱਡ ਗਏ, ਪਹਿਲਾਂ ਘਰੇ ਸੁਣ ਜਾਂਦੀ ਹੈ, ਲੋੜ ਹੀ ਨਹੀਂ। ਜੋ ਕੁਛ ਇਹਨਾਂ ਨੇ ਕੀਤਾ ਉਹ ਉਲਟ ਹੋਇਆ ਸਾਰਾ ਕੁਝ। ਇਹਦੇ ਨਾਲ ਲੜਾਈਆਂ ਜ਼ਰੂਰ ਪਈਆਂ, ਨਾਲ ਮੰਦਰ ਹੈ, ਨਾਲ ਗੁਰਦੁਆਰਾ ਹੈ, ਉਹਨਾਂ ਨੇ ਲਾਤਾ ਉੱਚੀ ਉੱਚੀ, ਇਹਨਾਂ ਨੇ ਲਾਤਾ, ਝਗੜਾ ਹੋ ਗਿਆ। ਇਹ ਝਗੜੇ ਦੀ ਜੜ ਨੇ, ਹੋਰ ਕੁਝ ਨਹੀਂ। ਜਿਨ੍ਹਾਂ ਨੇ ਧਰਮ ਧਾਰਨ ਕਰਨਾ ਉਹ ਕਦੇ ਰੌਲਾ ਨਹੀਂ ਪਾਉਂਦੇ ਬਾਹਰ, ਉਹਨਾਂ ਨੂੰ ਲੋੜ ਨਹੀਂ ਰੌਲਾ ਪਾਉਣ ਦੀ। ਲੈਣੇ ਦਾ ਪਤਾ ਜਦ ਲੱਗਿਆ ਜਾਂ ਗੁਰੂ ਸਾਹਿਬ ਨੇ ਕਹਿ ਦਿੱਤਾ ਇਹਨੂੰ ਗੁਰਿਆਈ ਦੇਣੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ, ਕੋਲ ਨਹੀਂ ਪਤਾ ਲੱਗਿਆ। ਐ ਸੀ ਜਿਵੇਂ ਸਮੁੰਦਰ ਚ ਨੂੰ ਦਰਿਆ ਜਾਂਦਾ ਹੁੰਦਾ, ਬਸ ਚੁੱਪ ਕੀਤਾ ਜਾ ਰਿਹਾ। ਏਤੀ ਸੁਰਤ ਨਾ ਪਾਈਆ ਨਾ ਧਿਆਨ ਬਣਾ ਸੁਰਤ ਬਣਾ ਤੁਹਾਨੂੰ ਰਹੇ, ਸੁੱਧ ਕੀ ਨਾ ਸੁੱਧ ਰਹੇ, ਬੁੱਧ ਕੀ ਨਾ ਬੁੱਧ।
ਬੁੱਧ ਗਿਨ
ਆਪਣੇ ਸਰੀਰ ਦਾ ਵੀ ਧਿਆਨ ਨਾ ਰਹੇ। ਏਤੀ ਸੁਰਤ ਨਾ ਪਾਈਆਂ। ਨਦੀਆਂ ਦੇ ਬਾਪ ਉਹਨਾਂ ਦੇ ਇੰਨੀ ਵੀ ਸ਼ੰਕਾ ਨਹੀਂ ਹੁੰਦੀ, ਨਦੀ ਨੂੰ ਵੀ ਅਸੀਂ ਗਲਤ ਦਿਸ਼ਾ ਵੱਲ ਜਾ ਰਹੇ ਹਾਂ।
ਜੇ ਮਨ ਨੀਵਾਂ ਹੁੰਦਾ ਚਲੇ ਜਾਂਦਾ, ਦਿਸ਼ਾ ਠੀਕ ਹੈ ਤੁਹਾਡੀ। ਜੇ ਹੰਕਾਰ ਛੁੱਟਦਾ ਚਲੇ ਜਾਂਦਾ, ਦਿਸ਼ਾ ਠੀਕ ਵੱਲ ਨੂੰ ਜਾ ਰਹੇ ਹੋ। ਜਿੱਥੇ ਆ ਕੇ ਮਨ ਨੀਵਾਂ ਨਹੀਂ ਹੁੰਦਾ, ਉੱਥੇ ਆ ਕੇ ਗੜਬੜ ਹੁੰਦੀ ਹੈ, ਉੱਥੇ ਰਾਹ ਰੁਕਾਵਟ ਆ ਗਈ। ਜਿੱਥੇ ਉੱਚਾ ਹੁੰਦਾ, ਪਾਣੀ ਆਪਣਾ ਰਾਹ ਬਦਲ ਲੈਂਦਾ, ਨੀਵੇਂ ਥਾਂ ਨੂੰ ਹੋ ਜਾਂਦਾ। ਜਿੱਦਾਂ ਨੀਵਾਂ ਮਿਲਦਾ ਉਧਰ ਨੂੰ ਚਲੇ ਜਾਂਦਾ, ਉੱਚਾ ਪਾਸਾ ਛੱਡ ਜਾਂਦਾ। ਏਤੀ ਸੁਰਤ ਨਾ ਪਾਈਆਂ ਨਦੀਆਂ ਤੇ ਬਾਹ ਪਵੈ ਸਮੁੰਦਰ, ਸਮੁੰਦਰ 'ਚ ਪੈ ਜਾਂਦੇ ਨੇ ਜਾ। ਪਰ ਜੇ ਉਹਨਾਂ ਨੂੰ ਪੁੱਛੇ ਸਮੁੰਦਰ ਕਿੱਡਾ ਕੁ ਹੈ, ਕਹਿੰਦੇ ਨੇ ਕੋਈ ਪਤਾ ਨਹੀਂ। ਦੱਸਦੇ ਨੇ ਸਮੁੰਦਰ ਬਾਰੇ,
ਨਾ ਨਾ ਜਾਣੀਐ।
ਉਹ ਸਮੁੰਦਰ ਦੇ ਪਰਲੇ ਪਾਸੇ ਲੰਘ ਗਏ, ਉਹ ਉੱਥੇ ਆ ਗਏ, ਕਿਨਾਰੇ ਨਾਲ ਛੂਹ ਗਏ, ਉੱਥੇ ਹੀ ਰਹਿ ਗਏ। ਉਹ ਤਾਂ ਲਹਿਰਾਂ ਨਾਲ ਪਾਣੀ ਮਿਲਦਾ ਉਹਦਾ ਫਿਰ ਵਿੱਚ। ਸਮੁੰਦਰ ਜੇ ਉਹਨਾਂ ਨੂੰ ਪੁੱਛੇ ਕਿੱਡਾ ਕੁ ਹੈ, ਉਹ ਕਹਿੰਦੇ ਸਾਨੂੰ ਤਾਂ ਇੰਨਾ ਕੁ ਪਤਾ ਹੈ ਜਿੱਥੇ ਅਸੀਂ ਖੜੇ ਹਾਂ, ਜਿੱਥੇ ਜਾ ਕੇ ਜੁੜੇ ਹਾਂ ਇੰਨੇ ਸਮੁੰਦਰ ਦੇ, ਉਹੀ ਚਰਨ ਨੇ ਸਾਡੇ ਵਾਸਤੇ ਚਰਨ। ਗੁਰ ਕੇ ਚਰਨ ਵਸੈ ਮੇਰੇ ਜਿਹੜੇ ਸੰਗ ਪਲੀਤਾ ਦੇਹੀ। ਸਮੁੰਦਰ ਨਾਲ ਜੁੜ ਗਏ ਚਰਨਾਂ ਦੇ ਨਾਲ ਦੇਖੋ, ਉਹਨੂੰ ਫਿਰ ਸਾਰੇ ਸਮੁੰਦਰ ਦਾ ਗਿਆਨ ਹੁੰਦਾ ਹੈ। ਸਮੁੰਦਰ ਪਾੜ ਕੇ ਕਹਾਂ ਚਲੀ ਜਾਂਦੀ ਹੈ ਨਦੀ, ਇਹ ਫਿਰ ਘੁੰਮਦੀ ਫਿਰਦੀ ਹੈ ਸਮੁੰਦਰ ਦੇ ਵਿੱਚ ਜਾ ਕੇ ਟਿਕ ਜਾਂਦੀ ਹੈ ਉੱਥੇ ਜਾ ਕੇ। ਨਦੀਆਂ ਤੇ ਬਾਹ ਪਵੈ ਸਮੁੰਦਰ, ਸਮੁੰਦਰ 'ਚ ਪੈ ਜਾਂਦੇ ਨੇ। ਸਮੁੰਦਰ ਨਾ ਜਾਣੀਏ, ਸਮੁੰਦਰ ਬਾਰੇ ਕੁਝ ਵੀ ਨਹੀਂ ਜਾਣਦੇ। ਫਿਰ ਸਮੁੰਦਰ ਬਾਰੇ ਨਹੀਂ ਦੱਸ ਸਕਦੇ ਕਿੱਡਾ ਵੱਡਾ, ਕਿੰਨੀ ਗਹਿਰਾਈ ਹੈ। ਚੁੱਪ ਬਸ। ਉਹ ਆਪਣੇ ਬਾਰੇ ਦੱਸਣਗੇ ਮੈਨੂੰ ਕਿੰਨੀ ਸ਼ਾਂਤੀ ਆਨੰਦ ਹੈ, ਮੈਨੂੰ ਕੀ ਪ੍ਰਾਪਤੀ ਹੋਈ, ਆਨੰਦ ਹੋਇਆ, ਉਹ ਦੱਸਣਗੇ। ਆਨੰਦ ਪਿਆ ਮੇਰੀ ਮਾਇਆ, ਸਤਿਗੁਰੂ ਮੈਂ ਪਾਇਆ। ਹੱਥ ਪਾਇਆ ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਟਿਕਾਓ ਹੋ ਗਿਆ। ਸਮੁੰਦਰ ਚਲੇ ਗਿਆ, ਦਰਿਆ ਟਿਕ ਗਿਆ, ਪਾਣੀ ਟਿਕ ਗਿਆ, ਨਹੀਂ ਤਾਂ ਤੁਰਿਆ ਹੀ ਜਾਂਦਾ ਸੀ। ਜਦ ਨੇੜੇ ਚਲਿਆ ਗਿਆ ਜਦੇ ਟਿਕ ਗਿਆ ਸੀ, ਹੌਲੀ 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 ਸਹਿਜ ਅਵਸਥਾ 'ਚ ਹੋ ਗਿਆ, ਟਿਕਾਓ ਹੋ ਗਿਆ। ਜਦ ਮਨ ਟਿਕ ਜਾਂਦਾ ਬਸ ਪਹੁੰਚ ਗਿਆ, ਥਿਰ ਹੋ ਜਾਂਦਾ ਪਹੁੰਚ ਗਿਆ, ਫਿਰ ਨਾਰਾਇਣ ਹੁੰਦਾ ਨਾ। ਜਦ ਮਨ ਥਿਰ ਹੋ ਗਿਆ, ਨਾਰਾਇਣ ਦਾ ਰੂਪ ਹੋ ਗਿਆ, ਨਾਰਾਇਣ ਚ ਲੀਨ ਹੋ ਗਿਆ। ਫਿਰ ਕੌਣ ਹੁੰਦਾ? ਗੁਰੂ। ਹਾਂਜੀ,
ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ।
ਸਮੁੰਦਰ ਸ਼ਾਹ ਸੁਲਤਾਨ। ਇਹ ਗੱਲ ਜ਼ਰੂਰ ਹੈ, ਜਿਹੜਾ ਸਮੁੰਦਰ 'ਚ ਮਿਲ ਜਾਂਦਾ, ਸਮੁੰਦਰ ਜਿੰਨਾ ਉਹਦਾ ਵਿਸ਼ਾਲ ਗਿਆਨ ਹੋ ਜਾਂਦਾ, ਇਹ ਜ਼ਰੂਰ। ਉਹਦੇ ਕੋਲ ਗਿਆਨ ਦਾ ਭੰਡਾਰ ਇੰਨਾ ਹੁੰਦਾ, ਜਿਵੇਂ ਅਸੀਂ ਸਮੁੰਦਰ ਨੂੰ ਬਹੁਤ ਵੱਡਾ ਭੰਡਾਰ ਕਹਿ ਦਿੰਦੇ, ਸਮੁੰਦਰਾਂ ਦਾ ਜੇ ਸਾਰਿਆਂ ਦਾ ਰਾਜਾ ਹੋਵੇ ਨਾ, ਸਾਰੇ ਸਮੁੰਦਰ ਦਾ, ਧਰਤੀ ਸਾਰੀ ਦਾ ਰਾਜਾ ਹੁੰਦਾ। ਜੇ ਕਿਉਂਕਿ ਧਰਤੀ ਥੋੜੀ ਹੈ, ਧਰਤੀ ਸਮੁੰਦਰ ਵਿੱਚ ਹੈ, ਸਮੁੰਦਰ ਧਰਤੀ ਦੇ ਉੱਤੇ ਨਹੀਂ। ਜਿਹੜੀ ਚੀਜ਼ ਵਿੱਚ ਆ ਜਾਂਦੀ ਹੈ ਕਿਸੇ ਚੀਜ਼ ਦੇ ਨਾਲ, ਜਿਹੜੇ ਰਾਜ ਵਿੱਚ ਕੋਈ ਸ਼ਹਿਰ ਆ ਗਿਆ ਵੱਡਾ, ਉਹ ਰਾਜ ਦਾ ਹੀ ਬਣ ਗਿਆ ਨਾ ਸ਼ਹਿਰ। ਸਮੁੰਦਰ ਦੇ ਰਾਜ ਦਾ ਮਤਲਬ ਹੈ ਸਾਰੀ ਧਰਤੀਆਂ ਦਾ ਰਾਜ ਉਹਦੇ ਕੋਲ, ਧਰਤੀ ਦਾ ਟੁਕੜਿਆਂ 'ਚ ਤਾਂ ਸਮੁੰਦਰ ਦਾ ਰਾਜ ਕਿਹਾ। ਸਮੁੰਦਰ ਸਾਡੇ ਕੋਲ ਥੋੜਾ ਥੋੜਾ ਹੀ ਹੈ ਹਰ ਦੇਸ਼ਾਂ ਦਾ, ਸਾਰੇ ਸਮੁੰਦਰ ਦਾ ਮਾਲਕ ਨਹੀਂ ਹੈ ਕੋਈ ਵੀ। ਦੇਸ਼ਾਂ ਦੇ ਮਾਲਕ ਹੈਗੇ ਨੇ, ਧਰਤੀਆਂ ਦੇ ਟੁਕੜਿਆਂ ਦੇ ਮਾਲਕ ਹੈਗੇ ਨੇ, ਸਾਰੇ ਸਮੁੰਦਰ ਦਾ ਮਾਲਕ ਕੋਈ ਵੀ ਨਹੀਂ ਹੈ ਕੋਈ। ਇਸ ਕਰਕੇ ਸਮੁੰਦਰ ਦਾ ਮਾਲਕ ਹੈ। ਸਮੁੰਦਰ ਸਾਰੇ ਦਾ ਮਾਲਕ ਹੋਣਾ ਔਖਾ ਹੈ, ਧਰਤੀਆਂ ਦੇ ਮਾਲਕ ਹੋਣਾ ਸੁਖਾਲੀ ਹੁੰਦਾ, ਇਹ ਤਾਂ ਹੁੰਦੇ ਹੀ ਰਹਿੰਦੇ ਨੇ। ਜਦੋਂ ਸਾਰੇ ਸਮੁੰਦਰ ਦਾ ਮਾਲਕ ਹੋ ਗਿਆ, ਸਾਰੀਆਂ ਧਰਤੀਆਂ ਦਾ ਮਾਲਕ ਆਪੇ ਹੋ ਜਾਣਾ। ਸਮੁੰਦਰ ਵੱਡਾ ਨਾ,
ਸਮੁੰਦ ਸ਼ਾਹ ਸੁਲਤਾਨ।
ਸੁਲਤਾਨ ਰਾਜੇ ਨੂੰ ਕਹਿੰਦੇ ਨੇ। ਸਮੁੰਦਰ ਦੇ ਸਾਰੀਆਂ ਸ਼ਾਹ ਸੁਲਤਾਨ ਹੋ ਗਏ ਨੇ।
ਗਿਰਹਾ ਸੇਤੀ ਮਾਲ ਧਨ।
ਪਹਾੜਾਂ ਜਿੰਨੇ ਜਿਹੜੇ ਸਮੁੰਦਰ ਦੇ ਵਿੱਚ ਪਹਾੜ ਨੇ, ਇੰਨਾ ਮਾਲ ਧਨ ਹੋਵੇ। ਇਹ ਤਾਂ ਮਾਲ ਧਨ ਹੈ, ਪਹਾੜ ਵਿੱਚੇ ਆ ਗਏ ਨਾ, ਇਹ ਉਹਦਾ ਮਾਲ ਧਨ ਹੋਵੇ, ਪ੍ਰਾਪਰਟੀ ਹੋਵੇ।
ਕੀੜੀ ਤੁਲ ਨ ਹੋਵਨੀ ਜੇ ਤਿਸ ਮਨਹੁ ਨ ਵਿਸਰੈ।
ਜੇ ਕੀੜੀ ਦੂਏ ਪਾਸੇ ਕੀੜੀ ਹੋਵੇ, ਉਹ ਕੀੜੀ ਦੇ ਬਰਾਬਰ ਵੀ ਨਹੀਂ ਹੈ। ਦਰਗਾਹ ਦੇ ਵਿੱਚ ਉਹਦੀ ਪੁੱਛ ਕੀੜੀ ਦੇ ਬਰਾਬਰ ਨੂੰ। ਸ਼ਰਤ ਇਹ ਹੈ ਪਰ ਕੀੜੀ ਨੂੰ ਜੇ ਮਨੋਂ ਨਾ ਵਿਸਰੇ, ਜੇ ਕੀੜੀ ਨੂੰ ਮਨੋਂ ਨਾ ਵਿਸਰੇ ਤਾਂ ਐਡਾ ਬੜਾ ਸ਼ਾਹ ਸੁਲਤਾਨ ਕੀੜੀ ਬਰਾਬਰ। ਕੀੜੀ ਨਾਲ ਸ਼ਰਤ ਹੈ, ਜੇ ਕੀੜੀ ਦੇ ਮਨੋਂ ਵਿਸਰੇ ਨਾ ਨਾ ਹੋ ਤਾਂ ਕੀੜੀ ਦੇ ਮੁਕਾਬਲੇ, ਕਿਉਂ ਕੀੜੀ ਨੇ ਮਰਨਾ ਨਹੀਂ, ਉਹਨੇ ਮਰ ਜਾਣਾ, ਰਾਜਾ ਕੋਈ ਹੋਰ ਬਣ ਜਾਣਾ। ਕੀੜੀ ਇੱਥੇ ਆਤਮਾ ਨੂੰ ਕਿਹਾ, ਜਿਹੜਾ ਬਹੁਤ ਆਪਣੇ ਆਪ ਨੂੰ ਨੀਵਾਂ ਸਮਝਦਾ। ਭਗਤ ਦੀ ਆਤਮਾ ਆਪਣੇ ਆਪ 'ਚ ਨੀਵਾਂ ਹੁੰਦਾ, ਨੀਚੀ ਹੂੰ ਅੱਤ ਨੀਚ।
ਨੀਚ।
ਆਕਾਰ 'ਚ ਕੀੜੀ ਛੋਟੀ ਹੁੰਦੀ ਹੈ ਨਾ, ਆਕਾਰ ਦਾ ਆਕਾਰ ਉਹਦਾ ਕੀੜੀ ਜਿੰਨਾ ਹੀ ਹੁੰਦਾ, ਉਹਦਾ ਵਜੂਦ ਆਪਣਾ ਕੀੜੀ ਜਿੰਨਾ ਰਹਿ ਜਾਂਦਾ, ਨਾ ਹੋਇਆ ਵਰਗਾ ਹੀ ਹੈ।